ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਸੋ ਅੱਜ ਫੇਰ 6ਵਾਂ ਦਿਨ ਹੋ ਚੁੱਕਾ ਔਰ Ladowal Toll Plaza ਅੱਜ ਫੇਰ ਬੰਦ, ਜਿਹੜਾ ਕਿ ਫ੍ਰੀ ਹੈ। 6 ਦਿਨ ਲਗਾਤਾਰ ਹੋ ਚੁੱਕੇ ਨੇ, ਕਿਸਾਨ ਇੱਥੇ ਬੈਠੇ ਨੇ, ਜੋ ਕਿ ਇਹਨਾਂ ਦੀਆਂ ਮੰਗਾਂ ਨੇ, ਕਿਉਂਕਿ ਇੱਕ ਸਾਲ ਦੇ ਵਿੱਚ ਤਿੰਨ ਵਾਰੀ Ladowal Toll Plaza ਦੇ ਰੇਟ ਵਧਾਏ ਗਏ ਸੀ, ਜਿਸ ਦੇ ਚਲਦਿਆਂ Ladowal Toll Plaza ਤੇ ਕਿਸਾਨ ਬੈਠ ਗਏ ਔਰ ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਜੇਕਰ ਜਿਹੜੇ Ladowal Toll Plaza ਦੇ ਪੁਰਾਣੇ ਰੇਟ ਨਹੀਂ ਕਰਦੇ ਤਾਂ ਤਦ ਤੱਕ ਅਸੀਂ Ladowal Toll Plaza ਤੇ ਬੈਠੇ ਰਵਾਂਗੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦੇਣਾ। ਪੰਜਾਬ ਦਾ ਸਭ ਤੋਂ ਵੱਡਾ toll plaza Ladowal toll plaza ਅੱਜ 6ਵਾਂ ਦਿਨ ਹੋ ਚੁੱਕਾ ਹੈ, ਕਿਸਾਨ ਇੱਥੇ ਬੈਠੇ ਹੋਏ ਨੇ। ਔਰ ਜੇਕਰ ਤੁਹਾਨੂੰ ਗੱਲ ਦੱਸ ਦਈਏ ਕਿ 6ਵੇਂ ਦਿਨ ਦੇ ਅੰਦਰ ਅੰਦਰ 1.75 ਲੱਖ ਤੋਂ ਵੱਧ ਗੱਡੀਆਂ ਜਿਹੜੀਆਂ ਇੱਥੋਂ ਨਿਕਲ ਚੁੱਕੀਆਂ ਨੇ ਔਰ ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ 6ਵਾਂ ਦਿਨ ਹੋ ਚੁੱਕਾ ਹੈ, ਕੀ ਲੱਗਦਾ ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ, ਕੋਈ ਰਾਬਤਾ ਹੋਇਆ? ਹਾਲੇ ਤੱਕ ਕਿਸੇ ਨਾਲ ਗੱਲਬਾਤ ਹੋਈ ਹੈ?
ਜਦੋਂ ਦੇ ਐਸਡੀਐਮ ਸਾਹਿਬ ਮੰਗ ਪੱਤਰ ਲੈ ਕੇ ਗਏ ਆ, ਉਸ ਤੋਂ ਬਾਅਦ ਕੋਈ ਅਧਿਕਾਰੀ ਨਹੀਂ ਇੱਥੇ ਆਇਆ, ਕਿਸੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਹੈਗੀ, ਕਿਉਂਕਿ ਸਾਨੂੰ ਜੋ ਲੱਗਦਾ ਇਹਦਾ ਬਾਲੀ ਵਾਰਸ ਹੈ ਨਹੀਂਗਾ, ਇਹਦਾ ਮਾਪੇ ਹੈ ਨਹੀਂਗਾ ਕੋਈ ਸੋ ਅਸੀਂ ਹੁਣ 30 ਤਰੀਕ ਦਾ ਟਾਈਮ ਦਿੱਤਾ ਵਾ, 30 ਤਰੀਕ ਨੂੰ ਅਸੀਂ ਕਾਲ ਦਿੱਤੀ ਆ, ਵੱਡਾ ਇਕੱਠ ਕਰਾਂਗੇ ਔਰ ਇਹਨੂੰ ਹਮੇਸ਼ਾ ਲਈ ਇਹਨੂੰ ਤਾਲੇ ਲਾ ਕੇ ਬੰਦ ਕਰਾਂਗੇ।
ਜੀ। ਤੁਹਾਡੇ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਸੀ ਕਿ 2 ਦਿਨ ਦਾ ਸਮਾਂ, ਜੇਕਰ ਨਾ ਇਹ ਟੋਲ ਪਲਾਜ਼ਾ ਤੇ ਕੋਈ ਗੱਲਬਾਤ ਹੋਈ ਸਾਡੇ ਨਾਲ, ਜੇ ਕੋਈ ਨਾ ਅਧਿਕਾਰੀ ਆ ਕੇ ਮਿਲਦਾ ਤਾਂ ਅਸੀਂ ਵੱਡੇ ਪੱਧਰ ਤੇ ਜਿਹੜਾ ਹੋਰ ਜਥੇਬੰਦੀਆਂ ਆਉਣਗੀਆਂ ਤਾਂ ਅਸੀਂ ਪੰਜਾਬ ਦੇ ਵੀ ਜਿਹੜੇ ਹੋਰ ਟੋਲ ਪਲਾਜ਼ੇ ਉਹ ਵੀ ਘੇਰਾਂਗੇ।
ਬਿਲਕੁਲ ਜੀ, ਅਸੀਂ ਹੋਰ ਟੋਲ ਪਲਾਜ਼ਾ ਦਾ ਨਹੀਂ ਦਿੱਤਾ ਸੀ, ਅਸੀਂ ਵੱਡੇ ਇਕੱਠ ਦੀ ਕਾਲ ਦਿੱਤੀ ਆ 30 ਤਰੀਕ ਨੂੰ ਤਿੱਕਰ। ਜੇ ਤਾਂ ਇਹ ਆ ਗਏ ਪਹਿਲਾਂ, ਫਿਰ ਤਾਂ ਅਸੀਂ ਚਲੋ ਮੰਗਾਂ ਮੰਨ ਲੈਣ ਸਾਡੀ, ਉਹ ਗੱਲ ਵੱਖਰੀ ਆ, ਨਹੀਂ ਤਾਂ ਅਸੀਂ 30 ਤਰੀਕ ਨੂੰ ਆ ਟਰੱਕ ਯੂਨੀਅਨ ਵਾਲੇ ਵੀ ਖੜੇ ਆ ਸਾਡੇ ਨਾਲ ਵੀਰ ਜਗਰਾਉਂ ਤੋਂ, ਹੋਰ ਟੈਕਸੀ ਯੂਨੀਅਨ ਵਾਲੇ ਵੀ ਭਰਾ ਸਾਰੇ ਖੜੇ ਆ। ਉਹ ਕਹਿੰਦੇ ਸੀ ਵੱਡੇ ਤੋਂ ਵੱਡਾ ਇਕੱਠ ਲੈ ਕੇ ਜਥੇਬੰਦੀਆਂ ਵੀ ਆ ਰਹੀਆਂ ਨੇ। ਕੱਲ੍ਹ ਬਹਿਰਾਮ ਕੇ ਸਾਹਿਬ ਨੇ ਸਾਨੂੰ ਸਮਰਥਨ ਦਿੱਤਾ, ਕੱਲ੍ਹ ਨੂੰ ਖੋਸਾ ਸਾਹਿਬ ਆ ਰਹੇ ਨੇ ਤੇ ਹੋਰ ਜਥੇਬੰਦੀਆਂ ਵੀ ਸਾਡੇ ਨਾਲ ਲਿੰਕ 'ਚ ਨੇ। ਅਸੀਂ ਸਾਰੇ ਵੱਡੇ ਤੋਂ ਵੱਡਾ ਇਕੱਠ ਕਰਕੇ 30 ਤਰੀਕ ਨੂੰ ਇਹਨੂੰ ਜਿੰਦਾ ਮਾਰ ਦੇਣਾ।
ਤੇ ਜੇਕਰ ਮੈਂ ਗੱਲ ਕਰਾਂ, ਅੱਜ 6ਵਾਂ ਦਿਨ ਹੋ ਚੁੱਕਾ ਹੈ, 1.75 ਲੱਖ ਤੋਂ ਵੱਧ ਗੱਡੀਆਂ ਇੱਥੋਂ ਲੰਘੀਆਂ ਨੇ। ਜੇਕਰ ਮੈਂ ਗੱਲ ਕਰਾਂ ਤਾਂ ਜਿਹੜੇ ਲੋਕਾਂ ਦੇ ਹੱਕ ਦੇ ਪੈਸੇ ਨੇ, 5 ਕਰੋੜ ਦੇ ਕਰੀਬ ਜਿਹੜਾ ਟੈਕਸ ਬਚਿਆ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਕਿਸਾਨ ਆ, ਜਿਨ੍ਹਾਂ ਨੂੰ ਕਹਿੰਦੇ ਸੀ ਵਿਹਲੇ ਆ, ਤੇ ਅੱਜ ਉਹ ਕਿੰਨੇ ਖੁਸ਼ ਆ ਔਰ ਕਿਸਾਨਾਂ ਲਈ ਉਹਨਾਂ ਦੀ ਧਾਰਨਾ ਬਦਲ ਗਈ। ਕਿਸਾਨ ਜਥੇਬੰਦੀਆਂ ਨੂੰ ਹੁਣ ਉਹ ਕਹਿੰਦੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ, ਵੀ ਕਿਸਾਨ ਜਥੇਬੰਦੀਆਂ ਜੇ ਰਹਿਣਗੀਆਂ ਆਉਣ ਵਾਲੇ ਟਾਈਮ 'ਚ ਤਾਂ ਇਹ ਪੰਜਾਬ ਬਚੂਗਾ, ਨਹੀਂ ਤਾਂ ਇਹਨੇ ਪੰਜਾਬ ਨੇ ਬਚਣਾ ਨਹੀਂ।
ਤੁਸੀਂ ਕਿਹਾ 30 ਤਰੀਕ ਨੂੰ ਵੀ ਅਸੀਂ ਹੋਰ ਜਥੇਬੰਦੀਆਂ ਆਉਣਗੀਆਂ, ਵੱਡੇ ਪੱਧਰ ਤੇ ਜਿਹੜਾ ਕੀ ਟੋਲ ਪਲਾਜ਼ੇ ਤੇ ਅਸੀਂ ਬੈਠਾਂਗੇ, ਵੱਡਾ ਪ੍ਰਦਰਸ਼ਨ ਕਰਾਂਗੇ। ਲੱਗਦਾ ਕੋਈ ਹੱਲ ਹੋਏਗਾ?
ਹੱਲ ਹੋਵੇ, ਅਸੀਂ ਤਾਂ ਹੱਲ ਦੱਸਤਾ, ਇਹਦਾ ਬਾਲੀ ਵਾਰਸ ਹੈ ਨਹੀਂ, ਅਸੀਂ ਬੰਦ ਕਰ ਦੇਣਾ ਜੀ ਇਹ, ਕਿਉਂਕਿ ਸਾਨੂੰ ਇਹੋ ਜਿਹੀ ਚੀਜ਼ ਚਾਹੀਦੀ ਨਹੀਂ ਜਿਹੜਾ ਆ ਕੇ ਸਾਡੇ ਨਾਲ ਗੱਲਬਾਤ ਨਹੀਂ ਕਰ ਰਿਹਾ ਪ੍ਰਸ਼ਾਸਨ। ਲੋਕ ਕਹਿੰਦੇ ਇਹਨੂੰ ਬੰਦ ਕਰ ਦਿਓ, ਤਾਂ ਅਸੀਂ ਲੋਕਾਂ ਦੀ ਵਾਸਤੇ ਆਪਾਂ ਇਹਨੂੰ ਬੰਦ ਕਰ ਦੇਣਾ, ਜਿੰਦੇ ਮਾਰ ਦਾਂਗੇ ਫਿਰ।
ਲੋਕਾਂ ਦੇ ਹੱਕ ਦੇ ਵਿੱਚ ਤੁਸੀਂ ਇੱਥੇ ਖੜੇ ਹੋ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਪੁਰਾਣੇ ਰੇਟ ਜਿਹੜੇ ਲਾਗੂ ਕੀਤੇ ਜਾਣ, ਕਿਉਂਕਿ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧਾਏ ਗਏ ਸੀ। ਜਿਹੜੇ ਆਪਾਂ ਨੁਮਾਇੰਦੇ ਚੁਣਦੇ ਹਾਂ, ਜੇਕਰ ਆਪਾਂ ਗੱਲ ਕਰੀਏ ਐਮਐਲਏ ਦੀ ਜਾਂ ਐਮਪੀ ਦੀ, ਕਿਸੇ ਨੇ ਆ ਕੇ ਗੱਲਬਾਤ ਕੀਤੀ ਹੈ? ਕੋਈ ਆ ਕੇ ਮਿਲਿਆ ਤੁਹਾਨੂੰ ਇੱਥੇ?
ਜੇ ਐਮਐਲਏ ਐਮਪੀ ਕਰਨ ਵਾਲੇ ਹੁੰਦੇ ਤਾਂ ਇੱਥੇ ਸਾਨੂੰ ਆ ਕੇ ਬਹਿਣਾ ਨਾ ਪੈਂਦਾ ਔਰ ਲੋਕੀ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਹੁਣ ਲੋਕ ਨਾ ਐਮਐਲਏ ਐਮਪੀ ਦੀ ਆਸ ਛੱਡ ਚੁੱਕੇ ਆ।
ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਰਿਜ਼ਲਟ ਹੁਣ ਲੋਕਾਂ ਨੇ ਦਿੱਤਾ, ਆਉਣ ਵਾਲੇ ਟਾਈਮ 'ਚ ਹੋਰ ਵਧੀਆ ਹੋਰ ਤਰੀਕੇ ਦਾ ਰਿਜ਼ਲਟ ਹੋਊਗਾ, ਪੰਜਾਬ ਦਾ ਵੱਖਰਾ ਹੀ ਰਿਜ਼ਲਟ ਹੋਊਗਾ। ਲੋਕ ਆਉਣ ਵਾਲੇ ਟਾਈਮ 'ਚ ਕੈਂਡੀਡੇਟ ਨੂੰ ਵੋਟ ਪਾਉਣਗੇ, ਪਾਰਟੀ ਨੂੰ ਮੈਨੂੰ ਨਹੀਂ ਲੱਗਦਾ, ਕਿਉਂਕਿ ਪਾਰਟੀਆਂ ਕਿੰਨੀਆਂ ਆਈਆਂ, ਕਿੰਨੇ ਲੋਕਾਂ ਨੇ ਇਹ ਹੱਲ ਹੀ ਨਹੀਂ ਕੀਤਾ। MLA MP ਬਣ ਕੇ ਚਲੇ ਜਾਂਦੇ ਆ, ਮੁੜ ਕੇ ਪੁੱਛਦੇ ਹੀ ਨਹੀਂ ਹੈਗੇ ਕਿ ਕੀ ਬਣਦਾ ਤੁਹਾਡਾ। ਨਹੀਂ ਤਾਂ ਆ ਕੇ ਖੜਨ, ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ ਨਾ ਆਓ, ਸਾਰਿਆਂ ਨੂੰ ਕਿਹਾ ਵੀ ਆਓ, ਲੋਕਾਂ ਦਾ ਕੰਮ ਆ, ਇਹਦਾ ਹੱਲ ਕਰੀਏ।
ਸੋ ਅੱਜ 6ਵਾਂ ਦਿਨ ਹੋ ਚੁੱਕਾ ਹੈ Ladowal Toll Plaza ਕਿਸਾਨਾਂ ਵੱਲੋਂ ਜਿਹੜਾ ਫ੍ਰੀ ਕੀਤਾ ਹੋਇਆ ਔਰ ਇਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ 30 ਤਰੀਕ ਦਾ ਲਾਸਟ ਸਮਾਂ ਹੈ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, Ladowal Toll Plaza ਦੇ ਜਿਹੜੇ ਪੁਰਾਣੇ ਰੇਟ ਨਹੀਂ ਕੀਤੇ ਜਾਂਦੇ, ਤਾਂ ਅਸੀਂ ਵੱਡੇ ਪੱਧਰ ਤੇ ਜਿਹੜਾ ਇੱਥੇ ਇਕੱਠ ਕਰਾਂਗੇ ਔਰ ਇੱਥੇ ਤਾਲਾ ਵੀ ਜਿਹੜਾ ਲਗਾਇਆ ਜਾਵੇਗਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇੱਕ ਵਾਰ, ਲਗਾਤਾਰ ਗੱਡੀਆਂ ਇੱਥੋਂ ਫ੍ਰੀ ਲੰਘ ਰਹੀਆਂ ਨੇ। ਅੱਜ 6 ਦਿਨ ਹੋ ਚੁੱਕੇ ਨੇ ਲਗਾਤਾਰ, ਉਹ 6 ਦਿਨ ਦੇ ਅੰਦਰ ਅੰਦਰ Ladowal Toll Plaza ਤੇ 1.75 ਲੱਖ ਤੋਂ ਵੱਧ ਜਿਹੜੀਆਂ ਗੱਡੀਆਂ ਫ੍ਰੀ ਲੰਘ ਚੁੱਕੀਆਂ ਨੇ। ਜੇਕਰ ਮੈਂ ਗੱਲ ਕਰਾਂ NHA ਦੀ, ਜੇਕਰ ਮੈਂ ਸੈਂਟਰ ਸਰਕਾਰ ਦੀ ਗੱਲ ਕਰਾਂ ਤਾਂ ਤਕਰੀਬਨ 5 ਕਰੋੜ ਦਾ ਜਿਹੜਾ ਉਹਨਾਂ ਨੂੰ ਘਾਟਾ ਵੀ ਹੋਇਆ। ਔਰ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਇਹ ਗੱਲ ਕਹੀ ਜਾ ਰਹੀ ਹੈ, ਜੇਕਰ ਸਾਡੀਆਂ ਮੰਗਾਂ ਨਹੀਂ ਮਿਲੀਆਂ ਜਾਂਦੀਆਂ, ਸਾਨੂੰ ਆ ਕੇ ਜੇ ਕੋਈ ਨਾ ਮਿਲਦਾ, ਨਾ ਕੋਈ ਗੱਲਬਾਤ ਹੁੰਦੀ ਹੈ, ਤਾਂ 30 ਤਰੀਕ ਨੂੰ ਜਿਹੜਾ ਪੱਕੇ ਤੌਰ ਤੇ ਤਾਲਾ ਲਗਵਾਵਾਂਗੇ, ਤਾਂ ਵੱਡੇ ਪੱਧਰ ਤੇ ਜਿਹੜੇ ਕਿਸਾਨ ਜਥੇਬੰਦੀ ਇੱਥੇ ਇਕੱਠੇ ਹੋ ਕੇ ਵੱਡੇ ਪੱਧਰ ਤੇ ਪ੍ਰਦਰਸ਼ਨ ਵੀ ਕਰਾਂਗੇ। ਜੁੜੇ Rozana Spokesman ਦੇ ਨਾਲ, ਧੰਨਵਾਦ।